ਸੋ ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਸੋ ਲਓ ਜੀ, ਅੱਜ ਦੀ ਵੀਡੀਓ ਲੈ ਕੇ ਪਹੁੰਚ ਚੁੱਕੇ ਆ ਮੈਂ ਤੁਹਾਡਾ Singh Rider। ਸੋ ਬਹੁਤ ਦਿਨਾਂ ਤੋਂ ਮਸਲਾ ਚੱਲ ਰਿਹਾ ਹੈ ਜਿਹੜਾ ਸਰਹੰਦ ਵਿੱਚ ਨਾ, ਜਿਹੜਾ ਫਤਿਹਗੜ੍ਹ ਸਾਹਿਬ ਨਿਹੰਗ ਸਿੰਘਾਂ ਨੇ ਜਿਹੜਾ ਬਰਛੇ ਦੇ ਉੱਤੇ ਟੋਪੀਆਂ ਟੰਗੀਆਂ ਤੇ ਬਹੁਤ ਜਾਣਿਆਂ ਦੇ ਬਿਆਨ ਆ ਰਹੇ ਆ ਉਹਦੇ ਉੱਤੇ। ਤੇ ਚਲੋ ਮੋਨੇ ਘੋਨਿਆਂ ਦੇ ਤਾਂ ਬਿਆਨ ਆਣਾ ਹੀ ਆ, ਕਿਉਂਕਿ ਉਹਨਾਂ ਨੂੰ ਚੁੱਭਣੀ ਆ ਇਹ ਗੱਲ। ਤੇ ਆਪਣੇ ਜਿਹੜੇ ਨਿਹੰਗ ਸਿੰਘ ਆ ਤੇ ਜਿਹੜੇ ਅੰਮ੍ਰਿਤਧਾਰੀ ਆ, ਉਹ ਵੀ ਇਸ ਮੁੱਦੇ ਤੇ ਬਹੁਤ ਸਾਰੀਆਂ ਵੀਡੀਓ ਪਾ ਰਹੇ ਆ। ਤੇ ਮੈਂ ਹੁਣ ਦੇਖ ਰਿਹਾ ਸੀ ਬਹੁਤ ਸਾਰੇ ਸਿੰਘ ਸਿੰਘਣੀਆਂ ਤੇ ਉਹਨਾਂ ਦੇ ਨਾ ਹੱਕ ਦੇ ਵਿੱਚ ਗੱਲ ਕਰ ਰਹੇ ਆ ਕਿ ਉਹਨੇ ਟੋਪੀ ਪਾ ਲਈ ਤਾਂ ਕੀ ਹੋ ਗਿਆ, ਟੋਪੀ ਪਾ ਕੇ ਉੱਥੇ ਆਉਣਾ ਚਾਹੀਦਾ ਸੀ, ਕੁਛ ਗਲਤ ਨਹੀਂ ਕੀਤਾ। ਤੇ ਇੱਕ ਵਿੱਚ ਗੱਲ ਨੂੰ ਉਹਨੇ ਫੜ ਕੇ ਘਸੀਟੀ ਜਾਂਦੇ ਬਾਰ-ਬਾਰ ਕਿ ਜੇ ਉਹਨੇ ਟੋਪੀਆਂ ਲਹਾਈਆਂ ਤੇ ਉਹਨਾਂ ਨੂੰ ਆਪਣੇ ਮੋਢੇ ਉੱਤੇ ਨਾ ਇੱਕ ਥਾਨ ਰੱਖਣਾ ਚਾਹੀਦਾ ਸੀ ਪਰਨਿਆਂ ਦਾ, ਕਿ ਜੇ ਟੋਪੀ ਲਾਈ ਆ ਤੇ ਉਹਨਾਂ ਨੂੰ ਪਰਨਾ ਦਿਓ। ਇਹ ਮੁੱਦਾ ਫੜਿਆ ਇੱਕ, ਠੀਕ ਹੈ ਜੀ। ਤੇ ਪਹਿਲਾਂ ਅਸੀਂ ਧਿਆਨ ਥੋੜ੍ਹਾ ਜਿਹਾ ਮਾਰੀਏ, ਸਰਹੰਦ ਅਸੀਂ ਗਏ ਕਿਉਂ ਆ ਤੇ ਅਸੀਂ ਗਏ ਕਿਹਨਾਂ ਖਾਤਰ ਆ, ਤੇ ਅੱਜ ਜਿਹੜਾ ਉੱਥੇ ਦਿਨ ਮਨਾ ਰਹੇ ਆ ਤੇ ਉਹ ਕਿਉਂ ਮਨਾ ਰਹੇ ਆ ਤੇ ਉੱਥੇ ਕੀ ਹੋਇਆ ਸੀਗਾ। ਜੇ ਅਸੀਂ ਇਸ ਗੱਲ ਤੇ ਥੋੜ੍ਹੀ ਜਿਹੀ ਗੌਰ ਕਰੀਏ ਨਾ, ਫਿਰ ਸਾਡੇ ਕੰਨ ਖੁੱਲ੍ਹ ਜੂਗੇ, ਸਾਡਾ ਦਿਮਾਗ ਖੁੱਲ੍ਹ ਜਾਊਗਾ ਕਿ ਉੱਥੇ ਹੋਇਆ ਕੀ ਸੀ। ਤੇ ਇਹ ਜਿਹੜੀਆਂ ਟੋਪੀਆਂ ਵਾਲਾ ਮੁੱਦਾ, ਇਹਦਾ ਇੰਨਾ ਨਾ ਘਾਣ ਜਿਹਾ ਨਾ ਕਰੋ ਬਾਰ-ਬਾਰ ਇਹਦਾ ਜਿਹੜਾ ਮੁੱਦਾ ਫੜ ਫੜ ਕੇ ਨਾ, ਤੇ ਆਪਣੇ ਵੀਡੀਓ ਦੇ ਥੱਲੇ ਵਿਊ ਲੈਣ ਦੇ ਲਈ ਜਾਂ ਵੀਡੀਓ ਚਲਾਉਣ ਦੇ ਲਈ ਉਹਨਾਂ ਦੀ ਜਸਟੀਫਾਈ ਜੀ ਨਾ ਕਰੋ ਇਸ ਗੱਲ ਨੂੰ। ਕਲੀਅਰ ਕੱਟ ਕਰੋ ਗੱਲ ਵੀ ਤੁਸੀਂ ਇਹਦੇ ਨਾਲ ਹੈਗੇ ਆ ਕਿ ਨਹੀਂ ਹੈਗੇ। ਤੇ ਜੇ ਅਸੀਂ ਗੱਲ ਕਰੀਏ ਨਾ ਸਰਹੰਦ ਦੀ, ਫਤਿਹਗੜ੍ਹ ਸਾਹਿਬ ਦੀ, ਤੇ ਉੱਥੇ ਸਾਨੂੰ ਪਤਾ ਵੀ ਛੋਟੇ ਸਾਹਿਬ, ਮੈਂ ਕਹਿੰਦਾ ਵੀ ਤੁਹਾਨੂੰ ਨਹੀਂ ਪਤਾ, ਇਸ ਕਰਕੇ ਤੁਸੀਂ ਬਕਵਾਸ ਕਰ ਰਹੇ ਆ, ਉਹਨਾਂ ਲੋਕਾਂ ਦਾ ਸਾਥ ਦੇ ਰਹੇ ਆ। ਜੇ ਤੁਹਾਨੂੰ ਪਤਾ ਹੁੰਦਾ ਤੁਸੀਂ ਇਹ ਗੱਲਾਂ ਨਹੀਂ ਕਹਿਣੀਆਂ ਸੀ। ਤੇ ਇਹ ਦੂਜੇ ਬੰਦਿਆਂ ਨੂੰ ਤਾਂ ਮੈਂ ਕਹਿ ਰਿਹਾ ਜਿਹੜੇ ਆਪਣੇ ਨਿਹੰਗ ਸਿੰਘ ਆ ਤੇ ਜਿਹੜੇ ਅੰਮ੍ਰਿਤਧਾਰੀ ਸਿੰਘ ਆ ਤੇ ਜਿਹੜੇ ਇਸ ਮੁੱਦੇ ਤੇ ਵਿਚਾਰ ਆਪਣੇ ਦੇ ਰਹੇ ਆ ਨਾ, ਉਹਨਾਂ ਦੇ ਖਾਤਰ ਮੈਂ ਵੀਡੀਓ ਬਣਾ ਰਿਹਾ ਕਿ ਸਿੱਖੀ ਨੂੰ ਢਾਹ ਆਪਣੇ ਬੰਦੇ ਲਾਉਂਦੇ ਆ, ਨਾ ਕਿ ਬਾਹਰਲੇ। ਚਲੋ ਬਾਹਰਲਿਆਂ ਨੇ ਤਾਂ ਜਿਹੜੇ ਛਿੱਤਰ ਖਾਣੇ ਹੀ ਖਾਣੇ ਆ, ਤੇ ਆਪਣੇ ਬੰਦੇ ਵੀ ਨਾ ਕਰਤੂਤਾਂ ਕੋਈ ਚੱਜ ਦੀਆਂ ਨਹੀਂ ਕਰਦੇ ਹੈਗੇ। ਤੇ ਗੱਲ ਹੈਗੀ, ਇੱਕ ਮੈਂ ਪਹਿਲਾਂ ਵੀਡੀਓ ਦੇਖੀ ਸੀਗੀ ਤੇ ਉਹਦੇ ਥੱਲੇ ਮੈਂ ਕਮੈਂਟ ਵੀ ਕੀਤਾ, ਉਹ ਬੰਦਾ ਕਹਿ ਰਿਹਾ ਸੀ ਤੇ ਨਾ ਤੇਰੇ ਸਿਰ ਤੇ ਰੁਮਾਲ, ਦਾੜ੍ਹੀ ਤੇਰੀ ਕਲੀਨ, ਮੁੱਛਾਂ ਤੇਰੀਆਂ ਹੈਗੀਆਂ ਮੁਸਲਮਾਨ ਵਾਂਗੂ ਜਿੱਦਾਂ ਉਹਨੇ ਰੱਖੀਆਂ ਸੀ ਬਜੀਦੇ ਨੇ। ਤੇ ਉਹ ਗੱਲ ਕਰ ਰਿਹਾ ਸੀਗਾ ਤੇ ਕਹਿੰਦਾ ਜੇ ਮੈਂ ਉੱਥੇ ਹੁੰਦਾ ਨਾ, ਮੈਂ ਇਹਨਾਂ ਦੇ ਏਦਾਂ ਚਪਲਾਂ ਮਾਰਨੀਆਂ ਸੀ, ਇਹਨਾਂ ਦੇ ਮੈਂ ਚਪੇੜਾਂ ਮਾਰਨੀਆਂ ਸੀਗੀਆਂ। ਤੇ ਇੰਨੀ ਗੱਲ ਉਹਨੇ ਆਪਣੀ ਵੀਡੀਓ ਦੇ ਵਿੱਚ ਕਹੀ, ਮੈਨੂੰ ਨਾਮ ਨੂਮ ਨਹੀਂ ਪਤਾ ਉਹਦਾ। ਤੇ ਥੱਲੇ ਮੈਂ ਕਮੈਂਟ ਜ਼ਰੂਰ ਉਹਦੀ ਵੀਡੀਓ ਤੇ ਕੀਤਾ ਸੀਗਾ ਕਿ ਜੇ ਤੂੰ ਉੱਥੇ ਹਾਂ ਗੱਲ ਹੈ ਨਹੀਂ, ਉੱਥੇ ਉੱਥੇ ਜਾ ਕੇ ਕਹਿਣਾ ਨਾ, ਫਿਰ ਬਰਛੇ ਤੇ ਟੋਪੀ ਨਹੀਂ, ਤੇਰਾ ਸਿਰ ਹੋਣਾ ਸੀਗਾ। ਕਿਉਂਕਿ ਨਿਹੰਗ ਸਿੰਘ ਆਪਣੇ ਆਪ 'ਚ ਮਹਾਰਾਜ ਦਾ ਰੂਪ ਆ। ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ, ਮਹਾਰਾਜ ਨੇ ਹਦਾਇਤਾਂ ਦਿੱਤੀਆਂ ਕਿ ਨਿਹੰਗ ਸਿੰਘ ਨੂੰ ਖੁੱਲੀ ਛੁੱਟੀ ਆ, ਜੋ ਮਰਜ਼ੀ ਕਰੇ। ਤੇ ਆਓ ਜੋ ਮਰਜ਼ੀ ਇਦਾਂ ਨਹੀਂ ਮੈਂ ਲੱਚਰਤਾ ਫੈਲਾਉਣੀ ਆ, ਜੋ ਮਰਜ਼ੀ ਦਾ ਮਤਲਬ ਹੈਗਾ ਆਪਣੀ ਮਰਿਆਦਾ ਤੇ ਕਾਇਮ ਰਵੇ, ਤੇ ਜਿਹੜਾ ਮਰਿਆਦਾ ਨੂੰ ਭੰਗ ਕਰਦਾ ਉਹਦਾ ਸਿਰ ਵੀ ਲਾਹਣਾ ਜਾਣਦਾ ਹੋਵੇ, ਉਹਦਾ ਗੁੱਟ ਵੀ ਲਾਹਣਾ ਜਾਣਦਾ ਹੋਵੇ। ਤੇ ਉਸ ਵੀਰ ਨੂੰ ਮੈਂ, ਵੀਰ ਨਹੀਂ ਉਹ ਹੁਣ ਮੈਂ ਗਲਤ ਲਫ਼ਜ਼ ਲੱਗਾ ਸੀ ਕਹਿਣ, ਤੇ ਉਸ ਬੰਦੇ ਨੂੰ ਮੈਂ ਇੰਨਾ ਕਹਿਣਾ ਚਾਹੁੰਦਾ ਆ ਕਿ ਫੋਨਾਂ ਉੱਤੇ ਵੀਡੀਓ ਬਣਾਉਣ ਦੇ ਨਾਲ ਕੁਝ ਨਹੀਂ ਹੋਣਾ। ਜਿਹੜਾ ਪੰਜਾਬ ਤੋਂ ਬਾਹਰ ਜਾਂਦਾ ਵੀਡੀਓ ਬਣਾ ਕੇ ਚੌੜ ਜੀ ਕਰਨ ਲੱਗ ਪੈਂਦਾ ਕਿ ਆਪਣੇ ਸਿੰਘ ਧੱਕਾ ਕਰਦੇ ਆ, ਤੇ ਇਹਨੀ ਸਿੱਖੀ ਨਾਲ ਜੋੜਨਾ ਆ ਕਿ ਤੋੜਨਾ ਆ। ਸਾਨੂੰ ਕੋਈ ਲੋੜ ਨਹੀਂ ਤੁਹਾਡੇ ਵਰਗਿਆਂ ਨੂੰ ਜੋੜਨੇ ਦੀ, ਸਿੱਧੀ ਜਿਹੜੀ ਗੱਲ ਆ। ਸਾਨੂੰ ਦੋ ਧਾਰੀ ਨਹੀਂ ਚਾਹੀਦੇ ਹੈਗੇ ਸਿੰਘ ਆਪਣੇ, ਜਿੰਨਾ ਦੋਗਲੇ ਨਹੀਂ ਚਾਹੀਦੇ। ਤਾਂ ਹੀ ਤਾਂ ਤੁਹਾਡੇ ਕਰਕੇ, ਤੁਹਾਡੇ ਤੁਹਾਡੇ ਵਰਗਿਆਂ ਕਰਕੇ ਤਾਂ ਪਹਿਲਾਂ ਸਿੱਖੀ ਦਾ ਘਾਣ ਹੋਇਆ, ਜਿਹਨੇ ਦੋਗਲਾ ਮੂੰਹ ਰੱਖਿਆ ਆ। ਤੇ ਕਿ ਮੁੱਦਾ ਆ ਗਿਆ, ਕਹਿੰਦੇ ਜੀ ਮੋਢੇ ਉੱਤੇ ਥਾਣ ਰੱਖਣਾ ਚਾਹੀਦਾ ਸੀ ਕੱਪੜੇ ਦਾ, ਤੇ ਜਿਨ੍ਹਾਂ ਦੀਆਂ ਟੋਪੀਆਂ ਲਾਹੀਆਂ ਉਹਨਾਂ ਨੂੰ ਪਰਨੇ ਦੇਣੇ ਚਾਹੀਦੇ ਸੀ। ਕਿਉਂ? ਉਹਨਾਂ ਨੂੰ ਪਤਾ ਨਹੀਂ ਉਹ ਵਿਆਹ ਤੇ ਚੱਲੇ ਆ? ਉਹਨਾਂ ਨੂੰ ਨਹੀਂ ਪਤਾ ਅਸੀਂ ਕਿੱਥੇ ਚੱਲੇ ਆ? ਟੋਪੀਆਂ ਕਰਕੇ ਤਾਂ ਸਾਰਾ ਉੱਥੇ ਇੰਨੀਆਂ ਲੜਾਈਆਂ ਲੜੀਆਂ ਮਰਨ, ਟੋਪੀਆਂ ਕਰਕੇ ਤਾਂ ਚੌਦਾਂ ਜੰਗਾਂ ਲੜੀਆਂ ਆ। ਉੱਥੇ ਕਹਿੰਦੇ ਕੀ ਸੀ ਸਰਹੰਦ ਵਿੱਚ ਸਾਹਿਬਜ਼ਾਦਿਆਂ ਨੂੰ? ਇੰਨੇ ਕਹਿੰਦੇ ਸੀ ਵੀ ਟੋਪੀ ਪਾ ਲਓ ਤੇ ਸਲਾਮ ਨੂੰ ਕਬੂਲ ਕਰੋ, ਝੁੱਕ ਕੇ ਸਲਾਮ ਕਰ ਦਿਓ ਤੇ ਆਪਣਾ ਤੁਸੀਂ ਜਾਨ ਬਚਾਓ, ਆਪਣੇ ਜਾਓ ਜਿੱਥੇ ਜਾਣਾ ਹਨਾ, ਤੇ ਆਪਣਾ ਤੁਸੀਂ ਜੀਵਨ ਜੀਓ। ਤੇ ਉਸ ਵੇਲੇ ਉਹਨਾਂ ਨੂੰ ਵੀ ਫਿਰ ਟੋਪੀਆਂ ਪਾ ਲੈਣੀਆਂ ਚਾਹੀਦੀਆਂ। ਤੁਸੀਂ ਇੰਨੇ ਸਿਆਣੇ ਨਹੀਂ ਹੈਗੇ ਤੇ ਤੁਸੀਂ ਨਾ ਨਿਹੰਗਾ ਸਿੰਘਾਂ ਨੂੰ ਮੱਤਾਂ ਨਾ ਦਿਓ, ਠੀਕ ਆ, ਤੇ ਨਾ ਸਾਹਿਬਜ਼ਾਦਿਆਂ ਬਾਰੇ ਬੋਲੋ। ਤੁਸੀਂ ਇੰਨੇ ਜੋਗੇ ਹੈ ਨਹੀਂ ਗੇ ਕਿ ਤੁਸੀਂ ਉਹਨਾਂ ਬਾਰੇ ਬੋਲ ਸਕਦੇ ਆ। ਜੇ ਤੁਸੀਂ ਉਹਨਾਂ ਦੇ ਉਹਨਾਂ ਦੇ ਹੱਕ ਦੀ ਗੱਲ ਨਹੀਂ ਕਰਨੀ ਨਾ, ਤੁਹਾਨੂੰ ਭੰਡਣ ਦਾ ਕੋਈ ਹੱਕ ਨਹੀਂ ਹੈਗਾ। ਤੇ ਟੋਪੀਆਂ ਪਾ ਕੇ ਉੱਥੇ ਜਾਂਦੇ ਆ ਤੇ ਥਾਣ ਦੇਣਾ ਚਾਹੀਦਾ ਸੀ। ਉਹ ਵਿਆਹ ਤੇ ਜਦੋਂ ਜਾਂਦੇ ਆ ਉਦੋਂ ਤਾਂ ਬੜੇ ਬਾਲ ਬੂਲ ਖੜੇ ਕਰਕੇ ਜਾਂਦੇ ਆ, ਤੇ ਜਿਹੜੀਆਂ ਬੀਬੀਆਂ ਆ ਵਿੱਚ ਬੁੜੀਆਂ ਵੀ ਹੋਣੀਆਂ ਬੀਬੀਆਂ ਜਿਨ੍ਹਾਂ ਦੀਆਂ ਟੋਪੀਆਂ ਲਾਹੀਆਂ ਆ, ਉਹ ਤਾਂ ਇੱਥੋਂ ਹੁਣ ਮੈਂ ਤੁਹਾਨੂੰ ਸਾਰੇ ਪਤਾ ਹੀ ਆ ਅੱਜ ਕੱਲ੍ਹ ਕੀ ਚੱਲਦਾ ਆ, ਇੱਥੋਂ ਇੱਥੋਂ ਤੱਕ ਨਾ ਬਸ ਇੱਥੋਂ ਰੱਸੀ ਜਿਹੀ ਦੀਦੀ ਹੁੰਦੀ, ਰੱਸੀ ਜਿਹੀ ਆ ਰੱਸੀ ਜਿਹੀ ਦੀਦੀ ਹੁੰਦੀ ਹੁੰਦੀ ਇੱਥੋਂ, ਤੇ ਉਹਨਾਂ ਨੂੰ ਕੋਈ ਮਤਲਬ ਨਹੀਂ ਠੰਡ ਨਾਲ, ਨਾ ਸਿਰ ਤੇ ਚੁੰਨੀ ਹੁੰਦੀ ਆ, ਬਸ ਇੱਥੋਂ ਇੱਕ ਰੱਸੀ ਜਿਹੀ ਹੁੰਦੀ ਆ, ਤੇ ਥੱਲੇ ਜੋ ਹੁੰਦਾ ਤੁਹਾਨੂੰ ਪਤਾ ਹੀ ਆ, ਕੱਪੜੇ ਜਿੰਨੇ ਪਾਏ ਹੁੰਦੇ ਉਹਨੇ। ਤੇ ਉਦੋਂ ਤਾਂ ਉਹਨਾਂ ਨੂੰ ਠੰਡ ਨਹੀਂ ਲੱਗਦੀ, ਇੱਥੇ ਆਉਣ ਵੇਲੇ ਤੁਹਾਨੂੰ ਟੋਪੀਆਂ ਚਾਹੀਦੀਆਂ। ਤੇ ਜਿਹੜੇ ਘਰੋਂ ਕਿਰਾਇਆ ਲਾ ਕੇ ਪੰਜ ਪੰਜ ਛੇ ਛੇ ਸੌ ਤੇ ਜੀਪਾਂ ਦੇ ਵਿੱਚ ਆਏ, ਟਰੈਕਟਰਾਂ ਤੇ ਆਏ, ਮੋਟਰਸਾਈਕਲਾਂ ਤੇ ਆਏ ਆ, ਤੇ ਉਹ ਜਿਹੜੇ ਇੰਨਾ ਖਰਚਾ ਕਰਕੇ ਆਏ ਉਹਨਾਂ ਕੋਲ ਵੀਹ ਰੁਪਏ ਦਾ ਰੁਮਾਲ ਨਹੀਂ ਲੈ ਹੁੰਦਾ, ਘਰੋਂ ਪਰਨਾ ਨਹੀਂ ਲੈ ਹੁੰਦਾ।
ਤੇ ਇਹ ਮੱਤਾਂ ਸਾਨੂੰ ਨਾ ਦਿਓ, ਨਾ ਸਾਨੂੰ ਤੁਹਾਡੀ ਲੋੜ ਆ। ਜਿਹੜੇ ਕਹਿੰਦੇ ਨਾ ਸਿੱਖੀ ਨਾਲ ਤੋੜਦੇ ਆ ਕਿ ਜੋੜਦੇ ਆ, ਸਾਨੂੰ ਲੋੜ ਹੀ ਨਹੀਂ ਤੁਹਾਡੀ। ਸਾਫ਼ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਸਾਨੂੰ ਤੁਹਾਡੇ ਵਰਗੇ ਦੋਗਲੇ ਬੰਦਿਆਂ ਦੀ ਸਿੱਖੀ ਦੇ ਵਿੱਚ ਲੋੜ ਨਹੀਂ ਹੈਗੀ। ਮੇਰਾ ਇਹ ਕਹਿਣਾ ਹੈ, ਜਿਹਨੀ ਅੰਮ੍ਰਿਤ ਛਕਿਆ ਨਾ ਤੇ ਗੁਰੂ ਜੀ ਮਹਾਰਾਜ ਦੇ ਉਲਟ ਬੋਲਦੇ ਆ, ਉਹ ਵੀ ਸਵੇਰ ਨੂੰ ਵਧਾ ਦਿਓ ਜਾ ਕੇ ਅੰਮ੍ਰਿਤ, ਜਾਂ ਸ੍ਰੀ ਸਾਹਿਬ ਲਾ ਦਿਓ ਸਵੇਰ ਨੂੰ ਮਹਾਰਾਜ ਅਗਾੜੀ ਆਪਣੀ ਅਰਦਾਸ ਬੇਨਤੀ ਕਰਕੇ। ਤੁਸੀਂ ਸਿੱਖੀ ਨੂੰ ਢਾਹ ਲਾ ਰਹੇ ਆ, ਜਿਹੜੇ ਅੰਮ੍ਰਿਤ ਛਕ ਕੇ ਉਹਨਾਂ ਦੇ ਹੱਕ ਵਿੱਚ ਬੋਲ ਰਹੇ ਆ ਨਾ, ਤੁਸੀਂ ਸਿੱਖੀ ਨੂੰ ਢਾਹ ਲਾ ਰਹੇ ਆ। ਤੇ ਟੋਪੀ ਪਾ ਕੇ ਨਹੀਂ ਆਉਣਾ ਚਾਹੀਦਾ ਉੱਥੇ, ਜਾਣਾ ਕਿਉਂ ਆ ਟੋਪੀ ਪਾ ਕੇ? ਤੁਹਾਨੂੰ ਘਰੋਂ ਪਤਾ ਹੋਣਾ ਚਾਹੀਦਾ ਤੁਸੀਂ ਤੁਰੇ ਕਿੱਥੇ ਆ। ਥਾਣੇ ਦੇ ਵਿੱਚ ਜਾਂਦੇ ਆ ਤੁਸੀਂ, ਕੋਰਟ ਕਚਹਿਰੀ ਦੇ ਵਿੱਚ ਜਾਂਦੇ ਆ ਨਾ, ਤੁਹਾਨੂੰ ਅਕਲ ਹੁੰਦੀ ਆ ਵੀ ਉੱਥੇ ਜੱਜ ਮੂਹਰੇ ਕੀ ਬੋਲਣਾ ਆ। ਤੁਸੀਂ ਵਕੀਲਾਂ ਦੀਆਂ ਸਲਾਹਾਂ ਲੈਂਦੇ ਆ ਵੀ ਉੱਥੇ ਆਪਾਂ ਕੱਲ੍ਹ ਨੂੰ ਕੀ ਬੋਲਣਾ ਕੀ ਨਹੀਂ ਬੋਲਣਾ। ਵਕੀਲਾਂ ਦੀਆਂ ਸਲਾਹਾਂ ਲੈਂਦੇ ਉੱਥੇ ਕੀ ਬੋਲਣਾ ਕੀ ਨਹੀਂ ਬੋਲਣਾ। ਤੇ ਕਿਸੇ ਨੇ ਗ੍ਰੰਥੀ ਸਿੰਘ ਨੂੰ ਜਾ ਕੇ ਪੁੱਛਿਆ ਕਿ ਕੱਲ੍ਹ ਨੂੰ ਅਸੀਂ ਬਾਬਾ ਜੀ ਜਾ ਰਹੇ ਹਾਂ ਸਰਹੰਦ ਨੂੰ, ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹਾਂ, ਤੇ ਉੱਥੇ ਆਪਾਂ ਕੇਜਾਂ ਕਿੱਦਾਂ ਜਾਈਏ ਤੇ ਜੋ ਮਹਾਰਾਜ ਨੂੰ ਅਸੀਂ ਸੋਹਣੇ ਲੱਗੀਏ ਤੇ ਜੋ ਸਾਨੂੰ ਕੋਈ ਦਿੱਕਤ ਨਾ ਹੋਵੇ। ਇੱਦਾਂ ਕਿਸੇ ਨੇ ਪੁੱਛਿਆ ਜਾ ਕੇ ਗ੍ਰੰਥੀ ਸਿੰਘ ਨੂੰ? ਟੋਪੀ ਨਹੀਂ ਪਾਣੀ ਚਾਹੀਦੀ, ਨਹੀਂ ਪਾਣੀ ਚਾਹੀਦੀ, ਅਸੀਂ ਹੱਕ ਦੇ ਵਿੱਚ ਆ, ਟੋਪੀ ਨਹੀਂ ਪਾਣੀ। ਬਾਹਰਲੇ ਜਿਹੜੇ ਸਮਾਜ ਦੇ ਦੂਜੇ ਧਰਮ ਦੇ ਆ, ਉਹ ਸਾਡੇ ਧਰਮ ਦੇ ਵਿੱਚ ਆ ਸਕਦੇ ਆ, ਮੱਥਾ ਟੇਕ ਸਕਦੇ ਆ, ਪਰ ਸਾਨੂੰ ਸਿਖਾ ਨਹੀਂ ਸਕਦੇ। ਤੇ ਸਾਨੂੰ ਸਿਖਾਓ ਨਾ ਕਿ ਤੁਸੀਂ ਟੋਪੀਆਂ ਲਹਾਣੀਆਂ ਕਿ ਨਹੀਂ ਲਹਾਣੀਆਂ ਆ। ਇਹ ਸਾਨੂੰ ਪਤਾ ਸਾਡੀ ਮਰਿਆਦਾ ਆ, ਸਾਨੂੰ ਪਤਾ ਕਿੱਦਾਂ ਅਸੀਂ ਬੰਦਾ ਅੰਦਰ ਵਾੜਨਾ ਕਿੱਦਾਂ ਨਹੀਂ ਵਾੜਨਾ। ਜੇ ਕੱਟੜਤਾ ਰੱਖ, ਜਿਨ੍ਹਾਂ ਨੂੰ ਕੱਟੜਤਾ ਲੱਗਦੀ ਹੈ ਤੇ ਕੱਟੜਤਾ ਹੀ ਠੀਕ ਆ। ਤੇ ਵਿਰੋਧ ਉਹੀ ਕਰਦੇ ਆ ਜਿਨ੍ਹਾਂ ਨੇ ਮੁੱਛਾਂ ਮੁੰਨੀਆਂ, ਸਿਰ ਮੁੰਨਿਓ ਆ, ਵਿਰੋਧ ਉਹੀ ਕਰਦੇ ਆ। ਤੇ ਤੁਹਾਡੀ ਸਿੱਖੀ ਨੂੰ ਦੇਣ ਵੀ ਹੈ ਨਹੀਂ ਗੀ ਕੋਈ। ਤੁਸੀਂ ਪ੍ਰਚਾਰ ਤਾਂ ਕੀ ਕਰਨਾ ਸਿੱਖੀ ਦਾ, ਤੇ ਢਾਹ ਤੁਸੀਂ ਦੁੱਗਣੀ ਲਾ ਰਹੇ ਆ। ਲੋਕਾਂ ਨੇ ਤਾਂ ਵਿਰੋਧ ਕਰਨਾ ਕਰਨਾ, ਬਾਣਾ ਪਾ ਕੇ ਸਿੱਖੀ ਦਾ ਤੁਸੀਂ ਘਾਣ ਕਰਨ ਲੱਗੇ ਹੋ, ਸ਼੍ਰੀ ਸਾਹਿਬਾਂ ਪਾ ਕੇ ਸਿੱਖੀ ਦਾ ਵਿਰੋਧ ਕਰਨਾ। ਸਵੇਰ ਨੂੰ ਤੁਸੀਂ ਲਾਹ ਸਕਦੇ ਆ, ਜਿਨ੍ਹਾਂ ਨੂੰ ਦਿੱਕਤ ਜ਼ਿਆਦੇ ਆ, ਸ਼੍ਰੀ ਸਾਹਿਬਾਂ ਲਾਓ, ਮਹਾਰਾਜ ਅਗਾੜੀ ਬੇਨਤੀ ਕਰੋ ਵੀ ਸਾਤੋਂ ਨਹੀਂ ਨਿਭਦੀ। ਆ ਦੋਗਲਾਪਨ ਕਰਨੇ ਦੀ ਕੋਈ ਲੋੜ ਨਹੀਂ ਹੈਗੀ। ਜੋ ਹੋਇਆ ਸਰਹੰਦ ਫਤਿਹਗੜ੍ਹ ਸਾਹਿਬ ਬਿਲਕੁਲ ਸਹੀ ਹੋਇਆ। ਤੇ ਜਿਹੜੇ ਕਹਿੰਦੇ ਆ, ਇੱਕ ਨੇ ਵੀਡੀਓ ਪਾਈ ਸੀ ਜੇ ਮੈਂ ਉੱਥੇ ਹੁੰਦਾ ਮੈਂ ਇਹਨਾਂ ਦੇ ਚਪੇੜਾਂ ਮਾਰਨੀਆਂ ਸੀ। ਮੈਂ ਥੱਲੇ ਕਮੈਂਟ ਕੀਤਾ, ਜੇ ਤੂੰ ਉੱਥੇ ਹੁੰਦਾ ਚਪੇੜਾਂ ਨਹੀਂ, ਤੇਰਾ ਸਿਰ ਹੋਣਾ ਸੀ ਬਰਛੇ ਤੇ। ਹਜੇ ਨਿਹੰਗਾ ਸਿੰਘਾਂ ਨੂੰ ਤੁਸੀਂ ਜਾਣਦੇ ਨਹੀਂ, ਲੋਕੀ ਜਿਹੜੇ ਟਿੱਪਣੀਆਂ ਕਰਦੇ ਆ। ਜਦੋਂ ਨਿਹੰਗ ਸਿੰਘ ਆਈ ਤੇ ਆ ਜਾਣ ਨਾ, ਦੂਜੇ ਧਰਮਾਂ ਦੇ ਲਈ ਸਾਡੇ ਧਰਮਾਂ ਦੇ ਦਰਵਾਜ਼ੇ ਖੁੱਲ੍ਹੇ ਆ ਗੁਰੂ ਘਰਾਂ ਦੇ, ਪਰ ਤੁਸੀਂ ਅੰਦਰ ਆ ਕੇ ਤੁਸੀਂ ਸਾਨੂੰ ਸਿਖਾਉਣਾ ਨਹੀਂ ਹੈਗਾ ਵੀ ਤੁਸੀਂ ਆਹ ਚੀਜ਼ ਇੱਦਾਂ ਕਰਨੀ ਆ, ਉਹ ਉੱਦਾਂ ਕਰਨੀ ਆ। ਸਾਨੂੰ ਪਤਾ ਕਿਹੜੀ ਚੀਜ਼ ਕਿੱਦਾਂ ਕਰਨੀ ਆ ਤੇ ਕਿੱਦਾਂ ਸਹੀ ਆ। ਦੂਜੇ ਧਰਮਾਂ ਦੇ ਲੋਕਾਂ ਲਈ ਚਾਰ ਦਰਵਾਜ਼ੇ ਮਹਾਰਾਜ ਨੇ ਖੁੱਲ੍ਹੇ ਛੱਡੇ ਆ ਆਉਣ ਦੇ ਲਈ, ਨਾ ਕਿ ਸਾਨੂੰ ਸਿਖਾਉਣ ਦੇ ਲਈ ਕਿ ਤੁਸੀਂ ਸਾਨੂੰ ਦੱਸੋ ਇੱਥੇ ਟੋਪੀ ਪਾਣੀ ਚਾਹੀਦੀ ਹੈ ਕਿ ਨਹੀਂ ਪਾਣੀ ਚਾਹੀਦੀ।
ਤੇ ਸਿੱਖੀ ਨੂੰ ਢਾਹ ਨਾ ਲਾਓ। ਪਹਿਲਾਂ ਵੀ ਮੇਰੀ ਬੇਨਤੀ ਸੀਗੀ ਤੇ ਹੁਣ ਵੀ, ਦੋਗਲਾਪਨ ਨਾ ਕਰੋ ਸਿੱਖੀ ਦੇ ਵਿੱਚ ਵੜ ਕੇ। ਤੇ ਜਿਹੜੇ ਮੋਨੇ ਘੋਨੇ ਵੀ ਆ ਨਾ, ਤੇ ਪਹਿਲਾਂ ਮਹਾਰਾਜ ਦੀ ਮੱਝ ਨਾ ਆਪਣੇ ਬੰਨੇ ਆ ਪਰਨੇ, ਜਿਹਨੇ ਦਾੜੇ ਰੱਖੇ ਆ, ਉਹਨਾਂ ਵਾਂਗੂ ਪਹਿਲਾਂ ਨਾ ਤੁਸੀਂ ਜ਼ਿੰਦਗੀ ਆਪਣੀ ਬਣਾਓ, ਕਿੱਦਾਂ ਉਹ ਰੋਜ਼ ਜੀਂਦੇ ਆ ਤੇ ਕਿੱਦਾਂ ਉਹਨੀ ਸਿੱਖੀ ਸਾਂਭੀ ਆ, ਕਿੰਨੀ ਔਖੀ ਸਾਂਭਣੀ, ਤੇ ਫੇਰ ਆਪੇ ਅੱਗੇ ਆਪਣਾ ਗਿਆਨ ਦਿਓ ਤੇ ਵੀ ਦਿਮਾਗ ਨਾ ਤੇ ਖਰਾਬ ਕਰੋ।